ਆਪ ਦੱਸੋ, ਹੈਰਾਨ ਹੋਏ ਕਿ ਨਹੀਂ?
ਬਿਲਕੁਲ ਹੈਰਾਨ ਆ ਜੀ। ਦੇਖੋ ਪਾਣੀ ਕਿਵੇਂ ਸ਼ਰੇਆਮ ਨਿਕਲ ਰਿਹਾ ਉੱਪਰੋਂ, ਤੇ ਚਮਤਕਾਰ ਕਹਿ ਲਓ, ਕੁਦਰਤ ਦਾ ਕਰਿਸ਼ਮਾ ਕਹਿ ਲਓ। ਮੈਂ ਕਿਹਾ ਜੀ ਪਹਿਲੀ ਵਾਰ ਇਹੋ ਜਿਹਾ ਦਰਖਤ 40 ਸਾਲ ਦੀ ਉਮਰ ਦੇ ਵਿੱਚ ਪਹਿਲੀ ਵਾਰ ਦੇਖਿਆ ਵੀ ਇਹੋ ਜਿਹਾ ਦਰਖਤ ਜਿਹੜਾ ਪਾਣੀ ਦੀਆਂ ਬੁਛਾਰਾਂ ਮਾਰ ਰਿਹਾ।
ਵਿੱਕੀ ਬਾਈ, ਮੈਨੂੰ ਪਤਾ ਕੀ ਲੱਗਦਾ ਵੀ ਜਿੱਦਾਂ ਇਹ ਦਰਖਤ ਕੋਈ ਮੈਸੇਜ ਦੇ ਰਿਹਾ, ਸਾਡੀ ਮਨੁੱਖਤਾ ਨੂੰ ਮੈਸੇਜ ਦੇ ਰਿਹਾ।
ਹਾਂਜੀ। ਬਿਲਕੁਲ।
ਤੁਹਾਨੂੰ ਹੁਣ ਪਤਾ ਲੱਗਿਆ, ਪਹਿਲਾਂ ਵੀ ਪਤਾ ਸੀ?
ਨਹੀਂ, ਅੱਜ ਹੀ ਨੋਟਿਸ ਕੀਤਾ।
ਜਦੋਂ ਮੈਂ ਇੱਥੋਂ ਲੰਘਿਆ, ਮੈਨੂੰ ਲੱਗਿਆ ਯਾਰ ਧੁੱਪ ਪੈ ਰਹੀ ਹੈ, ਮੀਂਹ ਕਿੱਥੋਂ ਆ ਰਿਹਾ? ਤੇ ਆ ਮੀਂਹ ਦੇਖਿਆ। ਤੁਸੀਂ ਵੀ ਮੰਨੀ ਨਹੀਂ ਸੀ ਮੇਰੀ ਗੱਲ, ਤੁਸੀਂ ਕਿਹਾ ਵੀ ਇਹ ਹੋ ਹੀ ਨਹੀਂ ਸਕਦਾ। ਤੁਹਾਨੂੰ ਮੈਂ ਗੱਡੀ ਚੋਂ ਕੱਢ ਕੇ ਇੱਥੇ ਲੈ ਕੇ ਆਇਆ, ਤਾਂ ਤੁਸੀਂ ਆਪ ਦੱਸੋ, ਹੈਰਾਨ ਹੋਏ ਕਿ ਨਹੀਂ?
ਬਿਲਕੁਲ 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 ਹੈਰਾਨ ਆ ਜੀ। ਦੇਖੋ ਪਾਣੀ ਕਿਵੇਂ ਸ਼ਰੇਆਮ ਨਿਕਲ ਰਿਹਾ ਉੱਪਰੋਂ, ਤੇ ਚਮਤਕਾਰ ਕਹਿ ਲਓ, ਕੁਦਰਤ ਦਾ ਕਰਿਸ਼ਮਾ ਕਹਿ ਲਓ। ਮੈਂ ਕਿਹਾ ਜੀ ਪਹਿਲੀ ਵਾਰ ਇਹੋ ਜਿਹਾ ਦਰਖਤ 40 ਸਾਲ ਦੀ ਉਮਰ ਦੇ ਵਿੱਚ ਪਹਿਲੀ ਵਾਰ ਦੇਖਿਆ ਵੀ ਇਹੋ ਜਿਹਾ ਦਰਖਤ ਜਿਹੜਾ ਪਾਣੀ ਦੀਆਂ ਬੁਛਾਰਾਂ ਮਾਰ ਰਿਹਾ।
ਅੱਛਾ, ਇਹਦੇ ਬਾਰੇ ਅਸੀਂ ਰਾਹਗੀਰਾਂ ਤੋਂ ਕੁਝ ਪੁੱਛਿਆ, ਬੜੇ ਹੈਰਾਨ ਹੋ ਗਏ। ਜਿਹੜੇ ਲੋਕਲ ਲੋਕ ਰਹਿੰਦੇ ਨੇ ਇੱਥੇ, ਉਹਨਾਂ ਨੂੰ ਵੀ ਯਕੀਨ ਨਹੀਂ ਹੋਇਆ ਵੀ ਇਹ ਕਿਵੇਂ ਹੋ ਸਕਦਾ। ਆ ਦੇਖੋ ਤੁਹਾਡੇ ਉੱਪਰ ਕਿਵੇਂ ਛਿੱਟੇ ਗਿਰ ਰਹੇ ਨੇ।
ਹਾਂ
ਆ ਦਰਖਤ ਚੋਂ ਦੇਖੋ ਧਿਆਨ ਨਾਲ, ਕਿੱਦਾਂ ਜਿੱਦਾਂ ਹੋਲੀ 'ਚ ਪਿਚਕਾਰੀਆਂ ਮਾਰਦੇ ਆ ਨਾ ਬੱਚੇ, ਸੇਮ ਟੂ ਸੇਮ ਉਹੀ ਚੀਜ਼ ਹੈ।
ਹਾਂ, ਪਿਚਕਾਰੀਆਂ ਮਾਰਦਾ। ਇਹ ਅਰੁਣ ਜੀ ਕਿੱਥੋਂ ਨਿਕਲ ਰਹੀਆਂ ਪਿਚਕਾਰੀਆਂ? ਜੜ੍ਹਾਂ ਚੋਂ ਨਿਕਲ ਰਹੀਆਂ, ਇਹ ਦਰਖਤ ਦੇ ਵਿੱਚੋਂ ਨਿਕਲ ਰਹੀਆਂ ਕਿ ਪੱਤਿਆਂ ਚੋਂ ਨਿਕਲ ਰਹੀਆਂ? ਅਰੁਣ ਜੀ, ਮੈਂ ਦਰਸ਼ਕਾਂ ਨੂੰ ਬੇਨਤੀ ਕਰੂੰਗਾ ਕਿ ਇਹ ਦਰਖਤ ਸ਼ਾਇਦ ਕਿਸੇ ਸਾਡੇ ਸਰੋਤੇ ਨੂੰ ਪਤਾ ਹੋਵੇ ਵੀ ਇਹ ਦਰਖਤ ਹੈ ਕਾਹਦਾ, ਵੀ ਸਾਨੂੰ ਕਮੈਂਟਾਂ 'ਚ ਜ਼ਰੂਰ ਦੱਸਿਆ ਜਾਵੇ।
ਅੱਛਾ, ਲੋਕਾਂ ਤੋਂ ਇਹ ਜ਼ਰੂਰ ਪਤਾ ਲੱਗਿਆ ਵੀ ਸੱਤ ਪੱਤੀ ਦਰਖਤ ਹੈ ਇਹ।
ਅੱਛਾ,
ਤੇ ਮੈਂ YouTube ਤੇ Google ਤੇ ਸਾਰੇ ਕਿਤੇ ਸਰਚ ਮਾਰ ਕੇ ਦੇਖਿਆ, ਕਿਤੇ ਵੀ ਐਸਾ ਕੋਈ ਜ਼ਿਕਰ ਨਹੀਂ ਹੈਗਾ ਵੀ ਸੱਤ ਪੱਤੀ ਦਰਖਤ ਹੈ ਜਿਹੜਾ ਉਹ ਪਾਣੀ ਛੱਡਦਾ ਇੱਦਾਂ।
ਪਾਣੀ ਛੱਡਦਾ ਹੋਵੇ। ਬਿਲਕੁਲ ਜੀ ਬਿਲਕੁਲ, ਤੇ ਇਹਦੀ ਖੋਜ ਕਰਨੀ ਬਹੁਤ ਜ਼ਰੂਰੀ ਹੈ ਜੀ।
ਬਹੁਤ ਜ਼ਰੂਰੀ ਹੈ। ਇੱਕ ਹੋਰ ਵਿੱਕੀ ਬਾਈ, ਮੈਨੂੰ ਪਤਾ ਕੀ ਲੱਗਦਾ ਵੀ ਜਿੱਦਾਂ ਇਹ ਦਰਖਤ ਕੋਈ ਮੈਸੇਜ ਦੇ ਰਿਹਾ, ਸਾਡੀ ਮਨੁੱਖਤਾ ਨੂੰ ਮੈਸੇਜ ਦੇ ਰਿਹਾ।
ਹਾਂਜੀ। ਬਿਲਕੁਲ।
ਦੇਖੋ ਪਿਛਲੇ ਦਿਨੀ ਆਪਾਂ ਆਹੀ ਥੋੜ੍ਹਾ ਜਿਹਾ ਨਾਲ ਏ ਗੁਰਦੁਆਰਾ ਸਾਹਿਬ ਦੀ ਬੈਕ ਸਾਈਡ ਆਪਾਂ ਇੱਕ ਸਟੋਰੀ ਕੀਤੀ ਸੀਗੀ, ਕਣਕ ਦੀ ਨਾੜ ਨੂੰ ਅੱਗ ਲਾਈ ਹੋਈ ਸੀ, ਆਲੇ ਦੁਆਲੇ ਜਿੰਨੇ ਦਰਖਤ ਸੀਗੇ ਸਾਰੇ ਸੜ ਕੇ ਸੁਆਹ ਹੋ ਗਏ ਸੀਗੇ।
ਆ ਗੁਰਦੁਆਰਾ ਸਾਹਿਬ ਦੀ ਬੈਕ ਸਾਈਡ। ਬਿਲਕੁਲ ਕਰੀ ਸੀ। ਬਿਲਕੁਲ
ਤੇ ਇਹ ਆਲਮ ਪੂਰੇ punjab ਭਰ ਦੇ ਵਿੱਚ ਹੈ ਤੇ ਇਹ ਦਰਖਤ ਮੇਰੇ ਖਿਆਲ 'ਚ ਉਹੀ ਮੈਸੇਜ ਦੇ ਰਿਹਾ।
ਮੈਸੇਜ ਦੇ ਰਿਹਾ।
ਦੇਖੋ ਇੱਕ ਦਰਖਤ ਇੰਨੇ ਹਿਸਾਬ ਨਾਲ ਪਾਣੀ ਵਰਸਾ ਰਿਹਾ, ਤਾਂ ਤੁਸੀਂ ਆਈਡੀਆ ਲਾਓ ਆਕਸੀਜਨ ਜਿਹੜੀ ਦਿਖਦੀ ਨਹੀਂ ਗੀ, ਆਕਸੀਜਨ ਕਿੰਨੀ ਦੇ ਰਿਹਾ।
ਦੇਖੋ ਅਰੁਣ ਜੀ, ਪਾਣੀ ਵੀ ਛੱਡ ਰਿਹਾ, ਇੱਕ ਮੈਸੇਜ ਵੀ ਦੇ ਰਿਹਾ। ਦੂਜੀ ਗੱਲ, ਅਗਰ ਇਹੋ ਜਿਹੇ ਦਰਖਤ ਮੇਰੇ ਹਿਸਾਬ ਨਾਲ ਅਗਰ ਲੱਖਾਂ ਦੀ ਗਿਣਤੀ 'ਚ ਲੱਗ ਜਾਣ ਤਾਂ ਮੈਂ ਕਹਿੰਦਾ ਗਰਮੀ ਦਾ ਜਿਹੜਾ ਟੈਂਪਰੇਚਰ ਵੱਧ ਰਿਹਾ, ਜਿਹੜਾ 48 48 50 50 ਡਿਗਰੀ 'ਤੇ ਪਹੁੰਚ ਗਿਆ, ਤਾਂ ਉਹਦਾ ਤਾਂ ਮੈਂ ਕਹਿੰਦਾ ਬਿਨਾਂ ਹੀ ਪਾਣੀ ਤੋਂ ਹੱਲ ਹੋ ਜੂ।
ਹਾਂ ਬਿਲਕੁਲ।
ਬਾਈ ਜੀ, ਮੌਸਮ ਵਿਭਾਗ ਨੇ ਰੈੱਡ ਅਲਰਟ ਜਾਰੀ ਕਰ ਦਿੱਤਾ। ਇਸ ਵਾਰ 48 ਤੋਂ ਵੀ ਪਾਰ ਜਿਹੜਾ ਤਾਪਮਾਨ ਜਾਣ ਦੀ ਆਸ਼ੰਕਾ ਪੂਰੀ, ਅਸਾਰ ਬਣੇ ਹੋਏ ਨੇ। ਇਸ ਵਾਰ ਦੀ ਜਿਹੜੀ ਗਰਮੀ ਆ ਉਹ ਰਿਕਾਰਡ ਤੋੜੇਗੀ ਲਾਜ਼ਮੀ ਤੌਰ ਤੇ। ਇਹ ਚੀਜ਼ਾਂ ਪਹਿਲਾਂ ਤੋਂ ਕਹਿੰਦੇ ਰਹੇ ਆ ਅਸੀਂ ਵੀ ਆਪਣੀ ਕੁਦਰਤ ਨੂੰ ਬਚਾਓ, ਪਰੰਤੂ ਧਿਆਨ ਬਹੁਤ ਘੱਟ ਲੋਕ ਦੇ ਰਹੇ ਨੇ। ਕੁਝ ਕੁ ਲੋਕ ਨੇ ਜਿਹੜੇ ਨੇਚਰ ਪ੍ਰੇਮੀ ਹੈਗੇ ਨੇ, ਉਹ ਯਤਨ ਕਰਦੇ ਨੇ, ਪਰੰਤੂ ਆਟੇ 'ਚ ਨੂਣ ਬਰਾਬਰ ਰਹਿ ਜਾਂਦਾ, ਕਿਉਂਕਿ ਬਾਕੀ ਲੋਕਾਂ ਦਾ ਜਿਹੜਾ ਸਹਿਯੋਗ ਹੈ ਉਹ ਨਹੀਂ ਮਿਲਦਾ। ਇਸ ਕਰਕੇ ਜਿਹੜੀ ਕਣਕ ਨੂੰ ਅਸੀਂ ਨਾੜ ਨੂੰ ਅੱਗ ਲਾਉਂਦੇ ਹਾਂ, ਇਹ ਤੋਂ ਸੁਚੇਤ ਹੋ ਜਾਓ। ਤੁਸੀਂ ਇਹ ਦੇਖਿਆ ਕਰੋ, ਉਸ ਮਿੱਟੀ ਦੇ ਵਿੱਚ ਕਿੰਨੇ ਜੀਵ ਜੰਤੂ, ਕਰੋੜਾਂ ਜੀਵ ਜੰਤੂ ਕਿੱਲਿਆਂ ਦੇ ਵਿੱਚ ਹੁੰਦੇ ਨੇ, ਉਹ ਮਰ ਜਾਂਦੇ ਨੇ, ਮਿੱਤਰ ਕੀੜੇ ਮਰ ਜਾਂਦੇ ਨੇ। ਉਸ ਤੋਂ ਇਲਾਵਾ ਪ੍ਰਦੂਸ਼ਣ ਫੈਲਾਉਂਦੇ ਹਾਂ ਅਸੀਂ ਆਪਣੀ, ਸਾਡੇ ਬੱਚਿਆਂ ਦੇ ਫੇਫੜਿਆਂ ਦੇ ਵਿੱਚ, ਲੰਗਸ ਦੇ ਵਿੱਚ ਉਹ ਸਾਰਾ ਪ੍ਰਦੂਸ਼ਣ ਜਾਂਦਾ ਹੈਗਾ। ਇਸ ਤੋਂ ਇਲਾਵਾ ਪਾਣੀ ਦਾ, ਧਰਤੀ ਹੇਠਲੇ ਪਾਣੀ ਦਾ ਨੁਕਸਾਨ ਹੋ ਰਿਹਾ। ਦੇਖੋ, ਦਰਖਤ ਦੇ ਵਿੱਚ ਪਹਿਲਾਂ ਵਿੱਕੀ ਬਾਈ ਪਤਾ ਕੀ ਲੱਗਿਆ ਸੀ, ਪਤਾ ਨਹੀਂ ਕਿਸੇ ਨੇ ਕੋਈ ਛੇੜਖਾਨੀ ਕੀਤੀ ਹੋਈ ਆ ਜਾਂ ਇੱਥੋਂ ਕੋਈ ਪਾਈਪ ਲੰਘ ਰਿਹਾ ਜਿਹੜਾ ਉੱਥੋਂ ਪਾਣੀ ਚੋ ਰਿਹਾ। ਪਰ ਸਾਡੇ ਕੈਮਰਾਮੈਨ ਨੂੰ ਜਦ ਉੱਪਰ ਚੜਾਇਆ ਆਪਾਂ, ਉਹਨੇ ਧਿਆਨ ਨਾਲ ਦੇਖਿਆ, ਪਾਣੀ ਰੁਕਣਾ ਬੰਦ ਹੀ ਨਹੀਂ ਹੋ ਰਿਹਾ।
ਬਾਈ ਜੀ, ਆ ਬਾਈ ਦੇ ਪੁੱਛਦੇ ਆ ਵੀ ਮਾੜਾ ਜਿਹਾ।
ਹਾਂ
ਲੋਕ ਅਗਰ ਕੋਈ ਕਾਰ ਖੜਾ ਰਿਹਾ, ਕੋਈ ਮੋਟਰਸਾਈਕਲ ਖੜਾ ਰਿਹਾ, ਤਾਂ ਰੁੱਖ ਦੀ ਛਾਂ ਦੇਖ ਕੇ ਖੜਾ ਰਿਹਾ। ਧੁੱਪ ਦੇ ਵਿੱਚ ਕੋਈ ਵੀ ਨਹੀਂ ਖੜਾ ਰਿਹਾ।
ਹਾਂ, ਬਿਲਕੁਲ। ਹਾਂ,
ਕਿੰਨੀ ਜ਼ਰੂਰੀ ਆ ਦੇਖ ਲਓ ਇਹ ਰੁੱਖ ਦੀ ਛਾਂ, ਤੇ ਇਨਸਾਨਾਂ ਨੂੰ ਸਮਝਣਾ ਚਾਹੀਦਾ ਆਪਣੇ ਲੋਕਾਂ ਨੂੰ ਵੀ ਰੁੱਖ ਜ਼ਰੂਰ ਲਾਉਣ, ਤੇ ਤਾਂ ਕਿ ਆਪਣਾ ਸਾਰਾ ਪੰਜਾਬ ਪ੍ਰਦੂਸ਼ਣ ਮੁਕਤ ਹੋ ਜਾਵੇ ਤੇ ਇਹਦੇ ਬਿਲਕੁਲ ਆਕਸੀਜਨ ਭਰਪੂਰ ਆਪਣਾ ਇਹ ਵਾਤਾਵਰਨ ਹੋ ਜਾਵੇ।
ਇੱਧਰ ਕਰ ਲਾ। ਦੇਖੋ, ਇਹ ਛੋਟਾ ਜਿਹਾ ਸੰਦੇਸ਼ ਜ਼ਰੂਰ ਹੈਗਾ, ਬੇਨਤੀ ਜ਼ਰੂਰ ਪ੍ਰਵਾਨ ਕਰਿਓ। ਦਰਖਤ ਇਹਨਾਂ ਦੀ ਜ਼ੁਬਾਨ ਨਹੀਂ ਹੁੰਦੀ, ਇਹਨਾਂ ਨੂੰ ਮਹਿਸੂਸ ਕਰਨਾ ਪੈਂਦਾ। ਜੇਕਰ ਅਸੀਂ ਆਪਣੀ ਹਰਿਆਲੀ ਨੂੰ, ਆਪਣੀ ਕੁਦਰਤ ਨੂੰ ਸਾਂਭ ਲਿਆ ਤਾਂ ਲੌਂਗ ਟਾਈਮ ਅਸੀਂ ਆਪਣੇ ਬੱਚਿਆਂ ਦਾ ਫਿਊਚਰ ਹੈ ਜਿਹੜਾ ਉਹਨੂੰ ਸੁਰੱਖਿਅਤ ਕਰ ਲਾਂਗੇ।
ਬਿਲਕੁਲ
ਇੱਕ ਛੋਟਾ ਜਿਹਾ ਅਨੁਮਾਨ ਹੈਗਾ, ਤੁਸੀਂ ਇੱਕ ਏਸੀ ਲਾਉਂਦੇ ਹੋ, ਉਹਦਾ ਬੜਾ ਨੁਕਸਾਨ ਹੁੰਦਾ ਵਾਤਾਵਰਨ ਨੂੰ। ਅੰਦਰ ਏਸੀ ਲੱਗਿਆ ਹੋਇਆ, ਬਾਹਰ ਉਹ ਕਾਰਬਨ ਡਾਈਆਕਸਾਈਡ ਫੈਲਾ ਰਿਹਾ, ਆਕਸੀਜਨ ਖਤਮ ਕਰ ਰਿਹਾ। ਤੇ ਨੰਬਰ 2, ਜੇ ਇੱਕ ਦਰਖਤ ਚੰਗਾ ਦਰਖਤ ਹੋਵੇ ਨਾ ਇਸੇ ਤਰ੍ਹਾਂ ਦਾ, ਤਾਂ ਉਹ 10 ਏਸੀਆਂ ਜਿੰਨਾ ਕੰਮ ਕਰਦਾ ਇੱਕ ਦਰਖਤ।
10 ਤੋਂ ਵੀ ਜ਼ਿਆਦਾ ਜੀ। ਬਿਲਕੁਲ ਜੀ ਬਿਲਕੁਲ, 10 ਤੋਂ 10, 20, 15, 100 ਏਸੀ ਵੀ ਉਹਦੇ ਮੁਕਾਬਲੇ ਕੋਈ ਹੈ ਨਹੀਂ, ਕਿਉਂਕਿ ਉਹਦਾ ਨੁਕਸਾਨ ਕੋਈ ਨਹੀਂ। ਉਹਦਾ ਜੋ ਦੇ ਰਿਹਾ ਉਹ ਆਕਸੀਜਨ ਦੇ ਰਿਹਾ, ਫਾਇਦਾ ਹੀ ਫਾਇਦਾ ਦੇ ਰਿਹਾ।
ਤੁਸੀਂ ਸਿੰਪਲ ਜਿਹਾ ਇੱਕ ਅੰਦਾਜ਼ਾ ਲਗਾ ਲਓ, ਜਿਹੜੇ ਏਰੀਏ ਦੇ ਵਿੱਚ ਦਰਖਤ ਜ਼ਿਆਦਾ ਨੇ ਉੱਥੇ ਤਾਪਮਾਨ ਨਾਰਮਲ ਹੁੰਦਾ, ਉੱਥੇ ਠੰਡ ਹੁੰਦੀ ਆ,
8-8, 8-8, 10-10 ਡਿਗਰੀ ਅਰੁਣ ਜੀ ਤਾਪਮਾਨ ਨਾਰਮਲ ਆ ਉਹ ਏਰੀਆ।
ਰਾਤ ਨੂੰ ਠੰਡ ਵੱਧ ਜਾਂਦੀ ਆ ਉੱਥੇ ਦੇਖੋ।
ਠੰਡ ਵੱਧ ਜਾਂਦੀ ਹੈ। ਬਿਲਕੁਲ ਜੀ ਬਿਲਕੁਲ।
ਪਰ ਇਹਨਾਂ ਇਲਾਕਿਆਂ ਦੇ ਵਿੱਚ ਦੇਖੋ, ਮੈਦਾਨੀ ਇਲਾਕੇ ਇਹ ਹੋ ਚੁੱਕੇ ਨੇ। ਹੁਣ ਆਹ ਦਰਖਤ ਕੁਝ ਕੁ ਸੰਸਥਾਵਾਂ ਨੇ ਜਿਹੜੀਆਂ ਸਾਂਭਣ ਦੀ ਕੋਸ਼ਿਸ਼ ਕਰ ਰਹੀਆਂ ਨੇ, ਪਰੰਤੂ ਇਮਾਰਤਾਂ ਬੇਹਿਸਾਬ ਦੇ ਨਾਲ ਨਵੀਆਂ ਬਣਦੀਆਂ ਜਾ ਰਹੀਆਂ ਨੇ। ਤੇ ਅਸੀਂ ਕਿਤੇ ਨਾ ਕਿਤੇ ਉਹ ਪਸ਼ੂ ਪੰਛੀ ਨੇ ਜਿਹੜੇ ਜਾਨਵਰ ਨੇ, ਉਹਨਾਂ ਦੇ ਜਿਹੜੇ ਆਹ ਫਲੈਟ ਨੇ ਅਸਲੀ, ਇਹ ਅਸੀਂ ਖਾਲੀ ਕਰਾ ਕੇ ਅਸੀਂ ਆਪਣੇ ਫਲੈਟ ਬਣਾ ਰਹੇ ਹਾਂ, ਉਸਾਰੀਆਂ ਕਰ ਰਹੇ ਹਾਂ, ਵੱਡੇ ਵੱਡੇ ਸ਼ੋਰੂਮ ਬਣਾ ਰਹੇ ਹਾਂ।
ਬਿਲਕੁਲ ਜੀ। ਅਰੁਣ ਜੀ, ਇੱਕ ਗੱਲ ਮੈਂ ਪੜ੍ਹ ਰਿਹਾ ਸੀ, ਉਹ ਕਹਿੰਦੇ ਨਾ ਕੋਈ ਜਾਨਵਰ ਸੀ, ਆਲ੍ਹਣਾ ਬਣਾਇਆ ਸੀ ਉੱਤੇ, ਉਹਨਾਂ ਨੇ ਨਾ ਦਰਖਤ ਤੋਂ ਆਲ੍ਹਣਾ ਚੱਕ ਕੇ ਆਪਣੇ ਖੰਭੇ ਤੇ ਆਲ੍ਹਣਾ ਬਣਾ ਲਿਆ।
ਹਾਂ, ਹੂੰ
ਉਹਦੇ ਬੱਚਿਆਂ ਨੇ ਪੁੱਛਿਆ, ਇੱਕ ਕਹਾਵਤ ਬਣਾਈ ਹੋਈ ਆ ਵੀ ਇਹ ਤੁਸੀਂ ਆਲ੍ਹਣਾ ਉੱਥੇ ਕਿਉਂ ਪਾਇਆ?
ਹੂੰ ਹੂੰ
ਕਹਿੰਦੀ ਦਰਖਤ 'ਤੇ ਤਾਂ ਕਦੇ ਵੀ ਕੋਈ ਵੀ ਇਨਸਾਨ ਜਾਂ ਤਾਂ ਦਰਖਤ ਨੂੰ ਵੱਢ ਸਕਦਾ ਜਾਂ ਸਾੜ ਦਿੰਦਾ, ਸਾਨੂੰ ਰੋਜ਼-ਰੋਜ਼ ਆਪਣਾ ਘਰਾਨਾ ਬਦਲਣਾ ਪੈਂਦਾ।
ਹੂੰ ਓਹੋ ਹੋ, ਕਿਆ ਬਾਤ।
ਇਸ ਲਈ ਅਸੀਂ ਖੰਭੇ ਦੇ ਉੱਤੇ ਲੋਹੇ ਦੇ ਜਿਹੜਾ ਆਪਣਾ ਸੀਮੈਂਟ ਦਾ ਖੰਭਾ ਹੁੰਦਾ, ਬਿਜਲੀ ਦਾ ਖੰਭਾ ਹੁੰਦਾ, ਅਸੀਂ ਉਹ 'ਤੇ ਆਪਣਾ ਆਲ੍ਹਣਾ ਬਣਾਇਆ ਵੀ ਸਾਨੂੰ ਇੱਥੇ ਕੋਈ ਡਰ ਨਹੀਂ, ਕਿਉਂਕਿ ਲੋਕਾਂ ਨੂੰ ਦਰਖਤ ਨਾਲੋਂ ਬਿਜਲੀ ਨਾਲ ਜ਼ਿਆਦਾ ਪਿਆਰ ਆ।
ਹੂੰ, ਬਿਲਕੁਲ।
ਠੀਕ ਆ, ਉਹ ਇਹ ਨਹੀਂ ਸੋਚ ਰਹੇ ਵੀ ਜਿਹੜੀ ਬਿਜਲੀ ਆ ਉਹਦੇ ਬਿਨਾਂ ਤਾਂ ਸਰਜੂ, ਪਰ ਇਹ ਦਰਖਤਾਂ ਬਿਨਾਂ ਨਹੀਂ ਸਰਨਾ।
ਹਾਂ, ਹੂੰ, ਨਹੀਂ ਸਰਨਾ, ਬਿਲਕੁਲ। ਤੁਹਾਨੂੰ ਥੋੜੀ ਜਿਹੀ ਵੀ ਹੈਰਾਨੀ ਨਹੀਂ ਹੁੰਦੀ, ਅੰਦਰ ਇਮੋਸ਼ਨਸ ਨਹੀਂ ਹੈਗੇ? ਇਹ ਕੁਦਰਤ ਸਾਨੂੰ ਕੀ ਮੈਸੇਜ ਦੇਣ ਦੀ ਕੋਸ਼ਿਸ਼ ਕਰ ਰਹੀ ਆ? ਇੱਕ ਇਹ ਲੜਕੀਆਂ ਆ ਰਹੀਆਂ ਨੇ ਯੂਨੀਵਰਸਿਟੀ ਤੋਂ, ਇੱਕ ਮਿੰਟ ਆਇਓ ਰਾਜੇ, ਆ ਦੇਖਿਓ ਧਿਆਨ ਨਾਲ, ਦਰਖਤ ਦੇ ਵਿੱਚੋਂ ਕਿਤੋਂ ਪਾਣੀ ਆਂਦਾ ਦਿਖ ਰਿਹਾ? ਧਿਆਨ ਨਾਲ ਦੇਖੋ, ਦਿਖ ਰਿਹਾ?
ਹਾਂਜੀ, ਆ ਰਹੇ। ਹਾਂਜੀ।
ਇਹ ਕੀ ਕਿਉਂ ਆ ਰਿਹਾ ਪਤਾ ਨਹੀਂ? ਪਤਾ ਕੀ ਕਿਹਨੂੰ ਇਹਦਾ ਸਿਹਰਾ ਦਵੋਗੇ?
ਨੋ ਆਈਡੀਆ।
ਕੁਦਰਤ ਨੂੰ ਕੁਝ ਕਹਿ ਲਓ, ਦਰਖਤ ਨੂੰ ਕੁਝ ਕਹਿ ਲਓ, ਪਾਣੀ ਆ ਰਿਹਾ ਨਾ?
ਹਾਂਜੀ, ਹਾਂਜੀ।
ਤੁਹਾਨੂੰ ਹੁਣ ਪਤਾ ਲੱਗਿਆ, ਪਹਿਲਾਂ ਵੀ ਪਤਾ ਸੀ?
ਨਹੀਂ, ਅੱਜ ਹੀ ਨੋਟਿਸ ਕੀਤਾ।
ਉਮੀਦ ਕਰਦੇ ਹਾਂ ਤੁਹਾਨੂੰ ਸਾਡਾ ਇਹ ਛੋਟਾ ਜਿਹਾ ਉਪਰਾਲਾ, ਤੁਹਾਨੂੰ ਜਿਹੜੀ ਚੀਜ਼ ਦਿਖਾਣੀ ਸੀ, ਉਹ ਜਿਹੜਾ ਮੈਸੇਜ ਸੀਗਾ, ਸਾਨੂੰ ਜਿਹੜਾ ਫੀਲ ਹੋਇਆ, ਜੇ ਉਸ ਮੈਸੇਜ ਨਾਲ ਤੁਹਾਡੀ ਜ਼ਿੰਦਗੀ ਦੇ ਵਿੱਚ ਕੋਈ ਤਬਦੀਲੀ ਆਏਗੀ ਤਾਂ ਤੁਹਾਡਾ ਬੜੇ ਅਸੀਂ ਸ਼ੁਕਰਗੁਜ਼ਾਰ ਹੋਵਾਂਗੇ। ਤਾਂ ਅਗਲੇ ਪ੍ਰੋਗਰਾਮ ਦੇ ਵਿੱਚ ਫਿਰ ਗੱਲਬਾਤ ਕਰਾਂਗੇ, ਉਦੋਂ ਤੱਕ ਲਈ ਮੈਨੂੰ, ਮੇਰੇ ਸਾਥੀ ਵਿੱਕੀ ਢੀਂਡਸਾ ਤੇ ਮੇਰੇ ਕੈਮਰਾਮੈਨ ਹੁਸਨ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।